ਹਰ ਘਰ ਨਸ਼ੇ ਤੋਂ ਪੀੜਤ ਹੈ। ਕਿਸੇ ਦਾ ਬੱਚਾ ਲੱਗਿਆ ਪਿਆ, ਕਿਸੇ ਨੂੰ ਇਸ ਕਰਕੇ ਨੀਂਦ ਨਹੀਂ ਆਉਂਦੀ ਕਿ ਮੇਰਾ ਲੱਗ ਨਾ ਜਾਵੇ। ਇਹ ਹਾਲਾਤ ਹੈ।
ਓਏ ਸ਼ੋਰ।
ਬਚਾਉਣਾ ਚਾਹੁੰਦੇ ਹੋ? ਕਿਉਂ ਵੀ ਦੋਸਤੋ, ਸਾਰੇ ਬਚਾਉਣਾ ਚਾਹੁੰਦੇ ਆ? ਫਿਰ ਯਾਰ ਕੁਛ ਤਾਂ ਕੁਛ ਤਾਂ ਸਮਝ ਗਏ। ਉਹ ਬਹੁਤ ਚਿਰ ਹੋ ਗਿਆ ਤੁਹਾਨੂੰ, ਬਹੁਤ ਚਿਰ ਹੋ ਗਿਆ, ਚਾਲੀ ਚਾਲੀ ਸਾਲ ਹੋ ਗਏ ਤੁਹਾਨੂੰ ਪੈਗ ਲਾਉਂਦਿਆਂ ਨੂੰ। ਉਹ ਜੇ ਸੋਚਦੇ ਹੋ ਪੁੱਤ ਗੋਲੀ ਖਾਣ ਲੱਗ ਗਿਆ, ਉਹਦੇ ਨਾਲ ਤਾਂ ਲੜ ਕੇ ਹਟਾਉਣਾ ਚਾਹੁੰਦੇ ਹੋ, ਤੇ ਤੁਸੀਂ ਚਾਲੀ ਸਾਲ ਵਾਲੀ ਆਪਦੀ ਛੱਡ ਕਿਉਂ ਨਹੀਂ ਸਕਦੇ? ਇਮਾਨਦਾਰੀ ਨਾਲ ਦੱਸੋ, ਜੇ ਤੁਸੀਂ ਨਹੀਂ ਛੱਡ ਸਕਦੇ, ਗੱਲ ਮਜ਼ਾਕ ਵਾਲੀ ਨਹੀਂ ਦੋਸਤੋ, ਦੇਖਿਆ ਜੇ ਹਾਲਾਤ ਕੀ ਬਣਨਾ। ਤੁਸੀਂ ਤਾਂ ਛੱਡੋ ਨਾ, ਤੇ ਪੁੱਤ ਤੋਂ ਤਾਂ ਪੋਤਰੇ ਤੋਂ ਉਮੀਦ ਰੱਖੋ ਕਿ ਉਹ ਨਸ਼ੇ ਤੇ ਨਾ ਲੱਗੇ। ਕੀ ਖਿਆਲ ਹੈ, ਇਹ ਤੁਹਾਡੀ ਉਮੀਦ ਨੂੰ ਫਲ ਪਊਗਾ, ਪੂਰ ਪੜੂ ਪਊਗਾ ਇਸ ਉਮੀਦ ਨੂੰ? ਕੌਮੀ ਦੋਸਤੋ, ਆਪਦੇ ਤੇ ਥੋੜਾ ਜਿਹਾ ਝਾਤੀ ਮਾਰ ਲਓ। ਆਪਾਂ ਪਹਿਲਾਂ ਪੂਰੇ ਹੋਈਏ। ਬੱਚਾ ਨਸ਼ੇ ਤੇ ਲੱਗ ਗਿਆ, ਉਹਨੂੰ ਛਡਾਉਣਾ ਹੈ। ਇਸ ਤਰੀਕੇ ਦੇ ਨਾਲ ਉਹਦੇ ਨਾਲ ਲੜ ਕੇ ਜੁੱਤੀਓ ਜੁੱਤੀ ਹੋ ਕੇ ਨਹੀਂ ਛਡਾਇਆ ਜਾਣਾ। ਉਹਨੂੰ ਇਹ ਕਹੋ, ਐ ਕੋਲੇ ਬਹਾਓ ਕਿ ਬੇਟਾ ਤੂੰ ਵੀ ਬੈਠ ਤੇ ਮੈਂ ਵੀ ਬਹਿਣਾ। ਰਾਜੇ ਉਹਨੂੰ ਵਾਸਤਾ ਦਿਓ, ਉਹ ਜਿਹੜਾ ਛੋਟਾ ਜਿਹਾ ਸਾਲ ਦਾ, ਡੇਢ ਸਾਲ ਦਾ, ਦੋ ਸਾਲ ਦਾ ਬੱਚਾ ਘਰੇ ਫਿਰਦਾ, ਉਸ ਪੁੱਤ ਦਾ ਪੁੱਤ ਫਿਰਦਾ ਜਿਹੜਾ, ਉਹਦਾ ਵਾਸਤਾ ਦਿਓ ਕਿ ਤੂੰ ਚਾਹਣਾ ਹੈ ਕਿ ਉਹ ਬੱਚਾ ਵੀ ਨਸ਼ੇ ਲੱਗੇ। ਮੇਰਾ ਖਿਆਲ ਉਹ ਕਹੇਗਾ ਕਿ ਬਾਪੂ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਨਸ਼ੇ ਤੇ ਲੱਗੇ। ਕੀ ਖਿਆਲ ਹੈ ਨੌਜਵਾਨੋਂ? ਸੋਚੇਗਾ ਨਾ ਕਿ ਮੈਂ ਚਾਹੁੰਦਾ ਕਿ ਉਹ ਨਸ਼ੇ ਤੇ ਨਾ ਲੱਗੇ। ਤਾਂ ਫਿਰ ਰਾਜੇ, ਮੈਂ ਪੁੱਤ ਜੇ ਪੀਂਦਾ ਸੀ ਤਾਂ ਤੂੰ ਗੋਲੀ ਖਾਣ ਲੱਗ ਗਿਆ, ਅੱਜ ਤੋਂ ਬਾਅਦ ਇਹਨੂੰ ਬਚਾਉਣ ਵਾਸਤੇ ਮੈਂ ਵੀ ਅੱਜ ਤੋਂ ਦਾਰੂ ਬੰਦ ਕਰਦਾ, ਮੈਂ ਵੀ ਆਪਦਾ ਜਿਹੜਾ ਨਸ਼ਾ ਵਰਤਦਾ ਵਰਤਦਾ ਬੰਦ ਕਰਦਾ, ਕਿਰਪਾ ਕਰਕੇ ਤੂੰ ਵੀ ਆਪਦਾ ਜਿਹੜਾ ਕੁਛ ਖਾਣਾ ਨੂੰ ਬੰਦ ਕਰ ਦੇ। ਆਪਾਂ ਆਹ ਜਿਹੜੀ ਆਉਣ ਵਾਲੀ ਨਸਲ ਬਚਾ ਲਾਂਗੇ, ਆਪਦਾ ਪੁੱਤ ਬਚਾ ਲਾਂਗੇ, ਆਪਦਾ ਪੋਤਰਾ ਬਚਾ ਲਾਂਗੇ। ਕੀ ਖਿਆਲ ਹੈ, ਬੱਚਾ ਰੁਕੇਗਾ ਕਿ ਨਹੀਂ ਰੁਕੇਗਾ? ਉਹਨੂੰ ਠੀਕ ਚੀਜ਼ ਤਾਂ ਵਿਖਾਓ, ਉਹਨੂੰ ਇਹ ਦੱਸੋ ਕਿ ਤੂੰ ਕਰ ਕੀ ਰਿਹਾ, ਤੇਰੀ ਗਲਤੀ ਕੀ, ਕੀ ਖਮਿਆਜਾ ਕੀ ਮਿਲ ਸਕਦਾ ਸਾਨੂੰ। ਹਰ ਬਾਪ, ਹਰ ਮਾਂ ਅਗਰ ਆਪਦੇ ਬੱਚੇ ਨੂੰ ਆਪਦੀ ਗੋਦੀ 'ਚ ਲੈ ਕੇ ਸੁਬਾਹ ਨਿਤਨੇਮ ਕਰਦੀ ਆ, ਮੈਂ ਦਾਅਵੇ ਨਾਲ ਗੱਲ ਕਰਦਾ, ਬੱਚਾ ਨਸ਼ੇ ਤੇ ਨਹੀਂ ਲੱਗੇਗਾ।
ਨਹੀਂ ਲੱਗੇਗਾ। ਸਾਡੇ ਕੋਲ ਇਤਿਹਾਸ ਗਵਾਹ ਇਹਨਾਂ ਗੱਲਾਂ ਦਾ। ਧਰੂ ਦੀ ਮਾਂ ਨੇ ਧਰੂ ਨੂੰ ਭਗਤੀ ਕਰਨ ਲਾਇਆ ਨਾ, ਕੀ ਖਿਆਲ ਆ ਵੀ ਪਿਆਰਿਓ? ਬੀਬੀਓ, ਮਾਂ ਨੇ ਲਾਇਆ ਸੀ ਤੇ ਤੁਸੀਂ ਵੀ ਮਾਵਾਂ ਹੈ, ਤੁਸੀਂ ਵੀ ਦਾਦੀਆਂ ਹੈ। ਬਾਬੇ ਫਰੀਦ ਨੂੰ ਬਾਬੇ ਫਰੀਦ ਦੀ ਮਾਂ ਨੇ ਭਗਤੀ ਕਰਨ ਲਾਇਆ ਪਿਆਰਿਓ, ਔਰ ਉਹ ਐਸਾ ਭਗਤ ਬਣਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਹਨਾਂ ਦਾ ਗੁਰਬਾਣੀ ਦਰਜ ਹੋ ਗਈ ਹੈ। ਸਾਰੀ ਦੁਨੀਆ ਨਤਮਸਤਕ ਹੋਣ ਲਈ ਆ ਉਹਦੇ ਸਾਹਮਣੇ। ਕਿੱਥੋਂ ਤੱਕ ਪਹੁੰਚਾਤਾ ਮਾਂ ਨੇ। ਮਾਪਿਆਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਮਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੱਚਿਆਂ ਨੂੰ ਗੋਦ 'ਚ ਲੈ ਕੇ ਮਾਂ ਵੀ, ਦਾਦੀ ਵੀ, ਦਾਦਾ ਵੀ, ਬਾਪ ਵੀ, ਅਗਰ ਦਿਹਾੜੀ ਦੇ ਵਿੱਚ ਚਾਰ ਜੀ ਨਿਤਨੇਮ ਕਰਨ, ਭਾਵੇਂ ਤੁਹਾਡਾ ਜੀ ਕਰੇ ਭਾਵੇਂ ਨਾ ਕਰੇ, ਤੁਹਾਡਾ ਮਨ ਲੱਗੇ ਜਾਂ ਨਾ ਲੱਗੇ, ਤੁਸੀਂ ਇਹ ਮੱਥ ਕੇ ਨਹੀਂ ਕਰਨਾ ਕਿ ਮੇਰਾ ਤਾਂ ਮਨ ਨਹੀਂ ਲੱਗਦਾ, ਤੁਹਾਡਾ ਮਨ ਤਾਂ ਨਹੀਂ ਲੱਗਣਾ, ਮੈਨੂੰ ਪਤਾ ਹੈ, ਲੇਕਿਨ ਇਹ ਮੱਥ ਕੇ ਕਰ ਲਓ ਕਿ ਮੈਂ ਇਹਨੂੰ ਬਚਾਉਣਾ ਹੈ। ਆ ਜਿਹੜਾ ਮੇਰੀ ਬੁੱਕਲ 'ਚ ਬੈਠਾ ਹੈ ਨਾ, ਮੈਂ ਤਾਂ ਬਸ ਇਹਨੂੰ ਬਚਾਉਣਾ ਹੈ। ਔਰ ਉਹਨੂੰ ਜੇ ਤੁਸੀਂ ਬਚਾਉਣ ਲਈ ਸੋਚ ਕੇ ਉਹ ਗੁਰੂ ਦੇ ਚਰਨਾਂ ਨਾਲ ਲੱਗਣ ਦਾ ਤੇ ਲਾਉਣ ਦਾ ਯਤਨ ਕਰੋਗੇ, ਮੈਂ ਦਾਅਵੇ ਨਾਲ ਗੱਲ ਕਰਦਾ ਭਰਾਵੋ, ਬੱਚੇ ਬਚ ਜਾਣਗੇ। ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ, ਪਹਿਲਿਆਂ ਨੂੰ ਬਚਾਉਣ ਦਾ ਯਤਨ ਕਰੀਏ। ਸੋ ਮੈਂ ਇੰਨੀ ਬੇਨਤੀ ਮੇਰੀ ਪ੍ਰਵਾਨ ਕਰਿਓ। ਇਸ ਗੱਲ ਲਈ ਫੇਰ ਦੁਬਾਰਾ ਮੈਂ ਤੁਹਾਡੇ ਤੋਂ ਵਿਸ਼ਵਾਸ ਲੈਣਾ ਚਾਹੂੰਗਾ ਕਿ ਜਿਹੜੀਆਂ ਆਪਾਂ ਟਰਾਲੀਆਂ ਕੱਢਣੀਆਂ, ਉਹ ਅੱਜੇ ਤੋਂ ਜਾ ਕੇ ਤਿਆਰੀ ਕਰਨੀ ਸ਼ੁਰੂ ਕਰੋ, ਆਪਦੇ ਰਾਸ਼ਨ ਤਿਆਰ ਕਰਨੇ ਸ਼ੁਰੂ ਕਰੋ। ਕੋਸ਼ਿਸ਼ ਹੋਵੇ ਕਿ ਅਸੀਂ ਹਰ ਪਿੰਡ ਦੇ ਵਿੱਚੋਂ ਕੋਈ ਪਿੰਡ ਸਾਡਾ ਇਹੋ ਜਿਹਾ ਨਾ ਹੋਵੇ ਜਿੱਥੋਂ ਅੱਗੇ ਇੱਕ ਟਰਾਲੀ ਗਈ ਸੀ ਤੇ ਉੱਥੋਂ ਤਿੰਨ ਜਾਂ ਚਾਰ ਟਰਾਲੀਆਂ ਨਾ ਨਿਕਲ, ਕਿਉਂਕਿ ਆਪਣੀ ਲੜਾਈ ਐਤਕੀ ਐਤਕੀ ਮੋਦੀ ਤਕੜਾ ਹੈ, ਐਤਕੀ ਮੋਦੀ ਨੂੰ ਹੌਸਲਾ ਹੈ। ਜੇ ਹੌਸਲਾ ਨਾ ਹੁੰਦਾ ਨਾ ਤਾਂ ਵੋਟਾਂ ਦੇ ਸਮੇਂ ਚ ਆ ਕੇ ਤੁਹਾਡੇ ਤੇ ਟੈਕਸ ਲਾਉਣ ਦੀ ਗੱਲ ਨਾ ਕਰਦਾ। ਉਹਨੂੰ ਪਤਾ ਮੈਂ ਤਾਂ ਜਿੱਤ ਹੀ ਜਾਣਾ, ਪਰ ਘੱਟੋ ਘੱਟ ਆਪਾਂ ਸੜਕ ਤੇ ਆਵਾਂਗੇ, ਸੜਕਾਂ ਤੇ ਨਿਕਲਾਂਗੇ। ਤੁਹਾਡੀ ਇਸ ਸੜਕਾਂ ਤੇ ਨਿਕਲਣ ਵਾਲੀ ਮੂਵਮੈਂਟ ਨੇ ਹੋ ਸਕਦਾ ਬਾਬਾ ਨਾਨਕ ਮਿਹਰ ਕਰੇ ਪੱਲਾ ਪਲਟ ਦੇਵੇ। ਸਾਰੀ ਦੁਨੀਆ ਚਾਹੁੰਦੀ ਹੈ, ਪੂਰਾ ਦੇਸ਼ ਚਾਹੁੰਦਾ ਇਹਦੇ ਤੋਂ ਦੇਸ਼ ਤੋਂ ਦੇਸ਼ ਦਾ ਖਹਿੜਾ ਛੁੱਟੇ। ਹੋ ਸਕਦਾ ਹੈ ਤੁਹਾਡਾ ਅੰਦੋਲਨ ਇਹਨੂੰ ਸਮੱਤ ਦੇ ਦੇਵੇ, ਇਹਨੂੰ ਮੱਤ ਦੇ ਦੇਵੇ। ਉਹ ਬਹੁਤ ਚਿਰ ਹੋ ਗਿਆ ਤੁਹਾਨੂੰ, ਬਹੁਤ ਚਿਰ ਹੋ ਗਿਆ, ਚਾਲੀ ਚਾਲੀ ਸਾਲ ਹੋ ਗਏ ਤੁਹਾਨੂੰ ਪੈਗ ਲਾਉਂਦਿਆਂ ਨੂੰ। ਉਹ ਜੇ ਸੋਚਦੇ ਹੋ ਪੁੱਤ ਗੋਲੀ ਖਾਣ ਲੱਗ ਗਿਆ, ਉਹਦੇ ਨਾਲ ਤਾਂ ਲੜ ਕੇ ਹਟਾਉਣਾ ਚਾਹੁੰਦੇ ਹੋ, ਤੇ ਤੁਸੀਂ ਚਾਲੀ ਸਾਲ ਵਾਲੀ ਆਪਦੀ ਛੱਡ ਕਿਉਂ ਨਹੀਂ ਸਕਦੇ? ਇਮਾਨਦਾਰੀ ਨਾਲ ਦੱਸੋ, ਜੇ ਤੁਸੀਂ ਨਹੀਂ ਛੱਡ ਸਕਦੇ, ਗੱਲ ਮਜ਼ਾਕ ਵਾਲੀ ਨਹੀਂ ਦੋਸਤੋ, ਦੇਖਿਆ ਜੇ ਹਾਲਾਤ ਕੀ ਬਣਨਾ। ਤੁਸੀਂ ਤਾਂ ਛੱਡੋ ਨਾ, ਤੇ ਪੁੱਤ ਤੋਂ ਤਾਂ ਪੋਤਰੇ ਤੋਂ ਉਮੀਦ ਰੱਖੋ ਕਿ ਉਹ ਨਸ਼ੇ ਤੇ ਨਾ ਲੱਗੇ। ਕੀ ਖਿਆਲ ਹੈ, ਇਹ ਤੁਹਾਡੀ ਉਮੀਦ ਨੂੰ ਫਲ ਪਊਗਾ, ਪੂਰ ਪੜੂ ਪਊਗਾ ਇਸ ਉਮੀਦ ਨੂੰ? ਕੌਮੀ ਦੋਸਤੋ, ਆਪਦੇ ਤੇ ਥੋੜਾ ਜਿਹਾ ਝਾਤੀ ਮਾਰ ਲਓ। ਆਪਾਂ ਪਹਿਲਾਂ ਪੂਰੇ ਹੋਈਏ। ਬੱਚਾ ਨਸ਼ੇ ਤੇ ਲੱਗ ਗਿਆ, ਉਹਨੂੰ ਛਡਾਉਣਾ ਹੈ। ਇਸ ਤਰੀਕੇ ਦੇ ਨਾਲ ਉਹਦੇ ਨਾਲ ਲੜ ਕੇ ਜੁੱਤੀਓ ਜੁੱਤੀ ਹੋ ਕੇ ਨਹੀਂ ਛਡਾਇਆ ਜਾਣਾ। ਉਹਨੂੰ ਇਹ ਕਹੋ, ਐ ਕੋਲੇ ਬਹਾਓ ਕਿ ਬੇਟਾ ਤੂੰ ਵੀ ਬੈਠ ਤੇ ਮੈਂ ਵੀ ਬਹਿਣਾ। ਰਾਜੇ ਉਹਨੂੰ ਵਾਸਤਾ ਦਿਓ, ਉਹ ਜਿਹੜਾ ਛੋਟਾ ਜਿਹਾ ਸਾਲ ਦਾ, ਡੇਢ ਸਾਲ ਦਾ, ਦੋ ਸਾਲ ਦਾ ਬੱਚਾ ਘਰੇ ਫਿਰਦਾ, ਉਸ ਪੁੱਤ ਦਾ ਪੁੱਤ ਫਿਰਦਾ ਜਿਹੜਾ, ਉਹਦਾ ਵਾਸਤਾ ਦਿਓ ਕਿ ਤੂੰ ਚਾਹਣਾ ਹੈ ਕਿ ਉਹ ਬੱਚਾ ਵੀ ਨਸ਼ੇ ਲੱਗੇ। ਮੇਰਾ ਖਿਆਲ ਉਹ ਕਹੇਗਾ ਕਿ ਬਾਪੂ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੁੱਤ ਨਸ਼ੇ ਤੇ ਲੱਗੇ। ਕੀ ਖਿਆਲ ਹੈ ਨੌਜਵਾਨੋ? ਸੋਚੇਗਾ ਨਾ ਕਿ ਮੈਂ ਚਾਹੁੰਦਾ ਕਿ ਉਹ ਨਸ਼ੇ ਤੇ ਨਾ ਲੱਗੇ। ਤਾਂ ਫਿਰ ਰਾਜੇ, ਮੈਂ ਪੁੱਤ ਜੇ ਪੀਂਦਾ ਸੀ ਤਾਂ ਤੂੰ ਗੋਲੀ ਖਾਣ ਲੱਗ ਗਿਆ, ਅੱਜ ਤੋਂ ਬਾਅਦ ਇਹਨੂੰ ਬਚਾਉਣ ਵਾਸਤੇ ਮੈਂ ਵੀ ਅੱਜ ਤੋਂ ਦਾਰੂ ਬੰਦ ਕਰਦਾ, ਮੈਂ ਵੀ ਆਪਦਾ ਜਿਹੜਾ ਨਸ਼ਾ ਵਰਤਦਾ ਵਰਤਦਾ ਬੰਦ ਕਰਦਾ, ਕਿਰਪਾ ਕਰਕੇ ਤੂੰ ਵੀ ਆਪਦਾ ਜਿਹੜਾ ਕੁਛ ਖਾਣਾ ਨੂੰ ਬੰਦ ਕਰ ਦੇ। ਆਪਾਂ ਆਹ ਜਿਹੜੀ ਆਉਣ ਵਾਲੀ ਨਸਲ ਬਚਾ ਲਾਂਗੇ, ਆਪਦਾ ਪੁੱਤ ਬਚਾ ਲਾਂਗੇ, ਆਪਦਾ ਪੋਤਰਾ ਬਚਾ ਲਾਂਗੇ। ਕੀ ਖਿਆਲ ਹੈ? ਬੱਚਾ ਰੁਕੇਗਾ ਕਿ ਨਹੀਂ ਰੁਕੇਗਾ? ਉਹਨੂੰ ਠੀਕ ਚੀਜ਼ ਤਾਂ ਵਿਖਾਓ, ਉਹਨੂੰ ਇਹ ਦੱਸੋ ਕਿ ਤੂੰ ਕਰ ਕੀ ਰਿਹਾ, ਤੇਰੀ ਗਲਤੀ ਕੀ, ਕੀ ਖਮਿਆਜਾ ਕੀ ਮਿਲ ਸਕਦਾ ਸਾਨੂੰ। ਹਰ ਬਾਪ, ਹਰ ਮਾਂ ਅਗਰ ਆਪਦੇ ਬੱਚੇ ਨੂੰ ਆਪਦੀ ਗੋਦੀ 'ਚ ਲੈ ਕੇ ਸੁਬਾਹ ਨਿਤਨੇਮ ਕਰਦੀ ਆ, ਮੈਂ ਦਾਅਵੇ ਨਾਲ ਗੱਲ ਕਰਦਾ, ਬੱਚਾ ਨਸ਼ੇ ਤੇ ਨਹੀਂ ਲੱਗੇਗਾ, ਨਹੀਂ ਲੱਗੇਗਾ। ਸਾਡੇ ਕੋਲ ਇਤਿਹਾਸ ਗਵਾਹ ਇਹਨਾਂ ਗੱਲਾਂ ਦਾ। ਧਰੂ ਦੀ ਮਾਂ ਨੇ ਧਰੂ ਨੂੰ ਭਗਤੀ ਕਰਨ ਲਾਇਆ ਨਾ। ਕੀ ਖਿਆਲ ਆ ਵੀ ਪਿਆਰਿਓ? ਬੀਬੀਓ, ਮਾਂ ਨੇ ਲਾਇਆ ਸੀ ਤੇ ਤੁਸੀਂ ਵੀ ਮਾਵਾਂ ਹੈ, ਤੁਸੀਂ ਵੀ ਦਾਦੀਆਂ ਹੈ। ਬਾਬੇ ਫਰੀਦ ਨੂੰ ਬਾਬੇ ਫਰੀਦ ਦੀ ਮਾਂ ਨੇ ਭਗਤੀ ਕਰਨ ਲਾਇਆ ਪਿਆਰਿਓ, ਔਰ ਉਹ ਐਸਾ ਭਗਤ ਬਣਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਹਨਾਂ ਦਾ ਗੁਰਬਾਣੀ ਦਰਜ ਹੋ ਗਈ ਹੈ। ਸਾਰੀ ਦੁਨੀਆ ਨਤਮਸਤਕ ਹੋਣ ਲਈ ਆ ਉਹਦੇ ਸਾਹਮਣੇ। ਕਿੱਥੋਂ ਤੱਕ ਪਹੁੰਚਾਤਾ ਮਾਂ ਨੇ। ਮਾਪਿਆਂ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਮਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੱਚਿਆਂ ਨੂੰ ਗੋਦ 'ਚ ਲੈ ਕੇ ਮਾਂ ਵੀ, ਦਾਦੀ ਵੀ, ਦਾਦਾ ਵੀ, ਬਾਪ ਵੀ ਅਗਰ ਦਿਹਾੜੀ ਦੇ ਵਿੱਚ ਚਾਰ ਜੀ ਨਿਤਨੇਮ ਕਰਨ, ਭਾਵੇਂ ਤੁਹਾਡਾ ਜੀ ਕਰੇ ਭਾਵੇਂ ਨਾ ਕਰੇ, ਤੁਹਾਡਾ ਮਨ ਲੱਗੇ ਜਾਂ ਨਾ ਲੱਗੇ, ਤੁਸੀਂ ਇਹ ਮੱਥ ਕੇ ਨਹੀਂ ਕਰਨਾ ਕਿ ਮੇਰਾ ਤਾਂ ਮਨ ਨਹੀਂ ਲੱਗਦਾ, ਤੁਹਾਡਾ ਮਨ ਤਾਂ ਨਹੀਂ ਲੱਗਣਾ, ਮੈਨੂੰ ਪਤਾ ਹੈ, ਲੇਕਿਨ ਇਹ ਮੱਥ ਕੇ ਕਰ ਲਓ ਕਿ ਮੈਂ ਇਹਨੂੰ ਬਚਾਉਣਾ ਹੈ। ਆ ਜਿਹੜਾ ਮੇਰੀ ਬੁੱਕਲ 'ਚ ਬੈਠਾ ਨਾ, ਮੈਂ ਤਾਂ ਬਸ ਇਹਨੂੰ ਬਚਾਉਣਾ ਹੈ। ਔਰ ਉਹਨੂੰ ਜੇ ਤੁਸੀਂ ਬਚਾਉਣ ਲਈ ਸੋਚ ਕੇ ਉਹ ਗੁਰੂ ਦੇ ਚਰਨਾਂ ਨਾਲ ਲੱਗਣ ਦਾ ਤੇ ਲਾਉਣ ਦਾ ਯਤਨ ਕਰੋਗੇ, ਮੈਂ ਦਾਅਵੇ ਨਾਲ ਗੱਲ ਕਰਦਾ ਭਰਾਵੋ, ਬੱਚੇ ਬਚ ਜਾਣਗੇ। ਆਉਣ ਵਾਲੀ ਪੀੜ੍ਹੀ ਨੂੰ ਬਚਾ ਲਈਏ, ਪਹਿਲਿਆਂ ਨੂੰ ਬਚਾਉਣ ਦਾ ਯਤਨ ਕਰੀਏ। ਸੋ ਮੈਂ ਇੰਨੀ ਬੇਨਤੀ ਮੇਰੀ ਪ੍ਰਵਾਨ ਕਰਿਓ। ਇਸ ਗੱਲ ਲਈ ਫੇਰ ਦੁਬਾਰਾ ਮੈਂ ਤੁਹਾਡੇ ਤੋਂ ਵਿਸ਼ਵਾਸ ਲੈਣਾ ਚਾਹੂੰਗਾ।
ਕਿ ਜਿਹੜੀਆਂ ਆਪਾਂ ਟਰਾਲੀਆਂ ਕੱਢਣੀਆਂ, ਉਹ ਅੱਜੇ ਤੋਂ ਜਾ ਕੇ ਤਿਆਰੀ ਕਰਨੀ ਸ਼ੁਰੂ ਕਰੋ, ਆਪਦੇ ਰਾਸ਼ਨ ਤਿਆਰ ਕਰਨੇ ਸ਼ੁਰੂ ਕਰੋ। ਕੋਸ਼ਿਸ਼ ਹੋਵੇ ਕਿ ਅਸੀਂ ਹਰ ਪਿੰਡ ਦੇ ਵਿੱਚੋਂ ਕੋਈ ਪਿੰਡ ਸਾਡਾ ਇਹੋ ਜਿਹਾ ਨਾ ਹੋਵੇ ਜਿੱਥੋਂ ਅੱਗੇ ਇੱਕ ਟਰਾਲੀ ਗਈ ਸੀ ਤੇ ਉੱਥੋਂ ਤਿੰਨ ਜਾਂ ਚਾਰ ਟਰਾਲੀਆਂ ਨਾ ਨਿਕਲ, ਕਿਉਂਕਿ ਆਪਣੀ ਲੜਾਈ ਐਤਕੀ ਐਤਕੀ ਮੋਦੀ ਤਕੜਾ ਹੈ, ਐਤਕੀ ਮੋਦੀ ਨੂੰ ਹੌਸਲਾ ਹੈ। ਜੇ ਹੌਸਲਾ ਨਾ ਹੁੰਦਾ ਨਾ ਤਾਂ ਵੋਟਾਂ ਦੇ ਸਮੇਂ ਚ ਆ ਕੇ ਤੁਹਾਡੇ ਤੇ ਟੈਕਸ ਲਾਉਣ ਦੀ ਗੱਲ ਨਾ ਕਰਦਾ। ਉਹਨੂੰ ਪਤਾ ਮੈਂ ਤਾਂ ਜਿੱਤ ਹੀ ਜਾਣਾ, ਪਰ ਘੱਟੋ ਘੱਟ ਆਪਾਂ ਸੜਕ ਤੇ ਆਵਾਂਗੇ, ਸੜਕਾਂ ਤੇ ਨਿਕਲਾਂਗੇ। ਤੁਹਾਡੀ ਇਸ ਸੜਕਾਂ ਤੇ ਨਿਕਲਣ ਵਾਲੀ ਮੂਵਮੈਂਟ ਨੇ ਹੋ ਸਕਦਾ ਬਾਬਾ ਨਾਨਕ ਮਿਹਰ ਕਰੇ ਪੱਲਾ ਪਲਟ ਦੇਵੇ। ਸਾਰੀ ਦੁਨੀਆ ਚਾਹੁੰਦੀ ਹੈ, ਪੂਰਾ ਦੇਸ਼ ਚਾਹੁੰਦਾ ਇਹਦੇ ਤੋਂ ਦੇਸ਼ ਤੋਂ ਦੇਸ਼ ਦਾ ਖਹਿੜਾ ਛੁੱਟੇ। ਹੋ ਸਕਦਾ ਹੈ ਤੁਹਾਡਾ ਅੰਦੋਲਨ ਇਹਨੂੰ ਸਮੱਤ ਦੇ ਦੇਵੇ, ਇਹਨੂੰ ਮੱਤ ਦੇ ਦੇਵੇ। ਸੋ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਦੋਸਤੋ, ਬੋਲਿਆ ਚੱਲਿਆ ਮਾਫ ਕਰਿਓ। ਮੈਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ।